ਸਾਦੇ ਸਾਡੇ ਪਾਸੇ ਸੇਵਾ ਕਰਨੀ ਸਾਡੇ ਪਾਸੇ ਠੀਕ ਹੈ ਨਾ ਹਾਂ ਕੋਈ ਨਹੀਂ ਹਰ ਬੱਚੇ ਨੂੰ ਗਰੀਬ ਬੱਚੇ ਨੂੰ ਬਹੁਤ ਕੱਲ ਨੂੰ ਲਾਉਣ ਨੂੰ ਠੀਕ ਹੈ ਹਾਂ ਸਰਦੀ ਕਾ ਤਾ ਹਾਂ ਇਹ ਮਤਲਬ ਐਬਦੀ ਬੇਟੀ ਆ ਨੌਰਾਨੀ ਆ ਪਿਛਲੇ ਕਈ ਦਿਨਾਂ ਤੋਂ ਲੱਗੀ ਆ ਸੇਵਾ ਤੇ ਅੱਜ ਪੋਤਾ ਵੀ ਆਇਆ ਨਾਲ ਇਹ ਵੀ ਕਹਿੰਦਾ ਜੀ ਮੈਂ ਸੇਵਾ ਕਰਨੀ ਆ ਇੱਥੇ ਇੱਕ ਛੋਟਾ ਉਹ ਵੀ ਕੱਲ ਆਊਗਾ ਇਹ ਸਾਦਾ ਪਰਵਾਦ ਆਪਣੀ ਡਿਊਟੀ ਜਿਹੜੀ ਕਰ ਰਿਹਾ ਕਿਉਂਕਿ ਨਾਲਾ ਹਰਕਾ ਸਾਡਾ ਸਾਡਾ ਪਰਵਾਹ ਹੈ ਇਸ ਕਰਕੇ ਇਹਨਾਂ ਦੇ ਦੀਏ ਸਾਡੀ ਲੰਗਰ ਦੀ ਕਮਾਂਡ ਜਿਹੜੀ ਆ ਉਹ ਅਮਨ ਨੂੰ ਦਿੱਤੀ ਆ ਇਹ ਸਾਰਾ ਲੰਗਰ ਵਗੈਰਾ ਇਸ ਏਰੀਆ ਦੇ ਵਿੱਚ ਸਾਡਾ ਅਸੀਂ ਪਹੁੰਚਾਵਾਂਗੇ ਬੇੜੀ ਵੀ ਆਦੀ ਆ ਹਰ ਚੀਜ਼ ਜਿਹੜੀ ਆ ਉਹ ਅਸੀਂ ਪਹੁੰਚਾਉਣੀ ਆ ਔਰ ਕਿਸੇ ਨੂੰ ਵੀ ਭੁੱਖੇ ਦੀ ਰਹਿਣ ਦੇਣਾ ਜੋ ਵੀ ਕਿਸੇ ਨੂੰ ਚੀਜ਼ ਸਮਾਨ ਵਸਤਿਆ ਦੀ ਹੋਊਗਾ ਉਹ ਸਭ ਜਿਹੜਾ ਆਪਾਂ ਲੈ ਕੇ ਦਾਂਗੇ ਇਹ ਇਹ ਮੈਂ ਕਹਿਣਾ ਸੀਗਾ ਤੁਹਾਨੂੰ ਸਾਰਿਆਂ ਨੂੰ ਤੁਸੀਂ ਘਬਰਾਉਣਾ ਨਹੀਂ ਦਿਲ ਨਹੀਂ ਛੱਡੋ ਤੁਹਾਡੇ ਨਾਲ ਆਂ ਅਸੀਂ ਸਰਕਾਰ ਤੁਹਾਡੇ ਨਾਲ ਐਸੀ ਤੁਹਾਡੇ ਨਾਲ ਐ ਠੀਕ ਹੈ ਨਾ ਆ ਇਹ ਕੁਦਰਤ ਦੀ ਕਰੋਪੀ ਆ ਸ਼ਾਮ ਨੂੰ ਸਵੇਰੇ ਉੱਠ ਕੇ ਅਰਦਾਸ ਕਰੋਗੇ ਪ੍ਰਮਾਤਮਾ ਕਿਰਪਾ ਕਰ ਪਾਣੀ ਬੰਦ ਕਰ ਦੇ ਬਸ ਉਹੀ ਆ ਉਹ ਆਪਣੀ ਬਾਹ ਫੜ ਸਕਦਾ ਹੋਰ ਕਿਹਦੇ ਬਸ ਦੀ ਗੱਲ ਠੀਕ ਹੈ ਨਾ ਹਾ ਇਹ ਲੋ ਆ ਲੋ ਆ ਲੋ ਸਾਰੇ ਬਾਹ ਮਰੋ ਕੋ ਰਵੇ ਨਾ ਆਓ ਹੈ ਲੋ ਲੋ ਆ ਲੋ ਆ ਲੋ ਮੈਨੂੰ ਕਹਿੰਦੀ ਕਿੰਨਾ ਮੱਦੀ ਲਾ ਜੋ